ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਗੇ, ਮੈਂ ਵੀ ਠੀਕ ਠਾਕ ਹੈਗੀ ਹਾਂ। ਅੱਜ ਤੁਹਾਨੂੰ ਦਿਖਾਂਗੇ, ਆਪਾਂ ਕਰਾਂਗੇ ਗੱਲਾਂ ਬਾਤਾਂ ਜਿਸ ਕੰਮ ਦੀਆਂ। ਸਵੇਰੇ ਸਵੇਰੇ ਕਿੰਨਾ ਰਸ਼ ਪੈਂਦਾ, ਕਿੰਨੇ ਕੰਮ ਕਰਨੇ ਹੁੰਦੇ ਆ ਤੇ ਕਿੰਨੀ ਕਿੰਨੀ ਜਲਦੀ ਨਿਬੇੜ ਕੇ ਆਪਾਂ ਕੰਮਾਂ ਤੇ ਜਾਣਾ ਹੁੰਦਾ। ਤੇ ਆ ਮੈਂ ਰੱਖੀ ਹੈ ਚਾਹ ਜੀ ਇੱਕ ਪਾਸੇ, ਤੇ ਇਹਦੇ ਵਿੱਚ ਆਪਾਂ ਬਣਾਉਂਦੇ ਨੇ, ਬਾਹਲੀ ਥਿੱਕ ਚਾਹ ਨਹੀਂ ਬਣਾਉਂਦੇ ਆਪਾਂ, ਸਿੰਪਲ ਜੀ ਚਾਹ ਬਣਾਉਂਦੇ ਹਾਂ ਤੇ ਲੌਂਗ ਇਲਾਇਚੀਆਂ ਪਾ ਕੇ। ਤੇ ਜੇ ਇੱਕ ਪਾਸੇ ਦੇਖ ਲਓ ਮੈਂ ਚਾਹ ਤਾਂ, ਤੇ ਅੱਜ ਠੰਡ ਵੀ ਇੰਨੀ ਜ਼ਿਆਦਾ, ਧੁੱਪ ਦੇਖੋ ਚਮਕਦੀ ਦਿਖਦੀ ਆ ਪਰ ਉਨੀ ਠੰਡ ਆ। ਮਾਈਨਸ ਟੈਂਪਰੇਚਰ ਹੈਗਾ ਦੋ ਸਾਡੇ ਅੱਜ। ਤੇ ਆ ਵਿੱਚ ਹੁਣ ਮੈਂ ਗਰਮ ਪਾਣੀ ਪੀਣਾ ਹੁੰਦਾ ਸਵੇਰ ਨੂੰ, ਤੇ ਅੱਜ ਮੇਰੇ ਕੋਲ ਉਹ ਵੀ ਟਾਈਮ ਨਹੀਂ ਲੱਗਦਾ ਗਰਮ ਪਾਣੀ ਪੀਣ ਦਾ। ਥੋੜ੍ਹਾ ਜਿਹਾ ਨਿੱਘਾ ਕਰਕੇ ਪੀਂਦੇ ਹੁੰਦੀ ਹਾਂ, ਤੇ ਜ਼ਿਆਦਾ ਗਰਮ ਨਹੀਂ ਮੈਂ ਪਾਣੀ ਪੀਂਦੀ, ਤੇ ਨਿੱਘਾ ਜਿਹਾ ਪਾਣੀ ਪੀਂਦੀ ਹਾਂ, ਸਿਹਤ ਲਈ ਤੁਹਾਡੇ ਵਧੀਆ ਹੁੰਦਾ, ਤੁਹਾਨੂੰ ਪੀਣਾ ਚਾਹੀਦਾ ਆ। ਤੇ ਹੁਣ ਉਧਰਲੇ ਪਾਸੇ ਮੇਰੀ ਚਾਹ ਰਿੱਝੀ ਜਾਂਦੀ ਆ, ਤੇ ਨਾਲ ਹੀ ਮੈਂ ਇੱਕ ਜਲਦੀ ਦੇਣੇ ਆਪਣਾ ਬ੍ਰੇਕਫਾਸਟ ਵੀ ਬਣਾਉਣਾ ਆ ਜਿਹੜਾ ਨਾਲ ਲੈ ਕੇ ਜਾਣਾ ਹੁੰਦਾ। ਤੇ ਜੇ ਆਪਾਂ ਬ੍ਰੇਕਫਾਸਟ ਨਹੀਂ ਖਾਂਦੇ ਜਾਂ ਆਪਾਂ ਨਹੀਂ ਲੈ ਕੇ ਜਾਂਦੇ ਤਾਂ ਫਿਰ ਅਸੀਂ ਉੱਥੇ ਜਾ ਕੇ, ਤੁਹਾਨੂੰ ਪਤਾ, ਬਿਸਕੁਟ ਵਗੈਰਾ ਹੋ ਗਏ, ਕੋਈ ਕੇਕ ਵਗੈਰਾ ਹੋ ਗਏ, ਸੁਆਹ ਕੇ ਆਪਾਂ ਖਾ ਲਈਦੀ। ਇਸ ਕਰਕੇ ਬੈਟਰ ਹੈ ਕਿ ਤੁਸੀਂ ਘਰੋਂ ਆਪਾਂ ਆਪਣਾ ਬ੍ਰੇਕਫਾਸਟ ਮੈਂ ਲੈ ਕੇ ਜਾਂਦੀ ਹੁੰਦੀ ਹਾਂ। ਤੇ ਥੋੜ੍ਹਾ ਜਿਹਾ ਸਿਹਤ ਦਾ ਜਿੰਨਾ ਕੁ ਖਿਆਲ ਰੱਖ ਸਕਦੇ ਹਾਂ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਰੱਖਿਆ ਕਰੀਏ। ਤੇ ਹੁਣ ਮੈਂ ਲੱਗੀ ਹਾਂ ਇਹ ਦਹੀਂ ਲਊਂਗੀ ਦਹੀਂ ਦੇ ਵਿੱਚ, ਤੇ ਉਧਰ ਮੇਰਾ ਰਾਜਾ ਭੱਜਿਆ ਫਿਰਦਾ ਆ, ਤੇ ਉਹ ਡੈਡੀ ਕਹਿੰਦਾ ਉਹਨੂੰ ਮੈਂ ਨਵਾਉਣਾ ਆ, ਤੇ ਉਹ ਕਹਿੰਦਾ ਮੈਂ ਹਜੇ ਨਹਾਉਣਾ ਨਹੀਂ ਹੈਗਾ, ਤੇ ਇਸ ਕਰਕੇ ਉਹ ਨੱਠਿਆ ਫਿਰਦਾ ਆ। ਤੇ ਉਹ ਦਿਖਾਉਂਦੇ ਉਹ ਵੀ ਵਿੱਚ ਤੁਹਾਡੇ ਗੇੜੇ ਕਿਵੇਂ ਲਾਉਣੇ ਉਹਨੇ। ਤੇ ਇਹ ਮੈਂ ਪਾ ਲਏ, ਤੇ ਮੈਂ ਪਾਉਂਦੀ ਹੁੰਦੀ ਹਾਂ ਤਿੰਨ ਕੁ ਚਮਚੇ ਦਹੀਂ ਦੇ, ਜਿਹੜਾ ਆਪਣਾ ਟੇਬਲ ਸਪੂਨ ਹੁੰਦਾ। ਤੇ ਇਹਦੇ ਵਿੱਚ ਮੈਂ ਪਾਉਂਗੀ ਕਾਲੀਆਂ ਮਿਰਚਾਂ ਤੇ ਬਲੈਕ ਸੋਲਟ, ਜਿਹੜਾ ਮੇਰੇ ਕੋਲ ਮਿਕਸ ਕੀਤਾ ਹੋਇਆ ਸੋਲਟ ਹੈਗਾ, ਤੇ ਇਹ ਸੋਲਟ ਪਾਉਂਗੀ। ਤੇ ਫਿਰ ਇਹਦੇ ਵਿੱਚ ਆਪਾਂ ਪਾਉਂਦੇ ਹਾਂ ਥੋੜ੍ਹੇ ਜਿਹੇ ਨਟ। ਇਹ ਤੁਹਾਡੀ ਆਪਣੀ ਮਰਜ਼ੀ ਹੈ ਕਿ ਤੁਸੀਂ ਨੂੰ ਜਿਹੜੀ ਬਲੈਕ ਪੇਪਰ ਹੈਗੇ ਆ ਤੇ ਲੂਣ ਹੈਗਾ, ਤੁਸੀਂ ਕਿੰਨਾ ਕੁ ਪਾਉਣਾ ਆ। ਤੇ ਪਰ ਬਸ ਮੈਂ ਪਾਉਂਦੀ ਹੁੰਦੀ ਥੋੜ੍ਹਾ ਥੋੜ੍ਹਾ, ਜ਼ਿਆਦਾ ਟੂ ਮੱਚ ਹੈ ਲੂਣ ਖਾਣਾ ਵੀ ਚੰਗਾ ਨਹੀਂ ਹੁੰਦਾ ਸਿਹਤ ਲਈ, ਇਸ ਕਰਕੇ ਮੈਂ ਲੂਣ ਵੀ ਥੋੜ੍ਹਾ ਜਿਹਾ ਘੱਟ ਪਾਉਂਦੀ ਹਾਂ। ਦੇਖ ਲਓ ਰਾਜਾ ਵਿੱਚ ਜੰਪ ਮਾਰਦਾ ਭੱਜਿਆ ਫਿਰਦਾ ਆ, ਕਿਉਂਕਿ ਉਹ ਡੈਡੀ ਉਹਨੂੰ ਫੜਦਾ ਹੈ ਤੇ ਉਹ ਕਹਿੰਦਾ ਤੂੰ ਮੈਨੂੰ ਫੜਨਾ ਤੇ ਮੈਂ ਖੇਡਦਾ, ਮੈਂ ਨਹਾਉਣ ਨਹੀਂ ਜਾਣਾ ਅੱਜ। ਉਹ ਲਓ ਜੀ, ਮੇਰੀ ਚਾਹ ਵੀ ਬਣ ਕੇ ਰਿੱਝੀ ਜਾਂਦੀ ਹੈ ਤੇ ਰਿੱਝ ਰਿੱਝ ਹੋ ਗਈ ਕਮਲੀ। ਤੇ ਹੁਣ ਇਹਨੂੰ ਵੀ ਪਾਉਣਾ, ਹੁਣ ਮੈਂ ਵੇਟ ਕਰਨੀ ਕਿ ਉਹਨਾਂ ਨੇ ਰਾਜੇ ਨੂੰ ਨਵਾਉਣਾ ਆ ਤੇ ਫਿਰ ਸਾਡੀ ਚਾਹ ਵੀ ਠੰਡੀ ਹੋ ਜਾਣੀ ਆ। ਇਸ ਕਰਕੇ ਹੁਣ ਉਹਦੀ ਵੇਟ ਕਰਨੀ ਪੈਣੀ ਹੈ ਜਿੰਨਾ ਚਿਰ ਉਹ ਉਹਨੂੰ ਨਵਾ ਕੇ ਨਹੀਂ ਆਉਂਦਾ, ਤੇ ਉਹ ਲੋਟ ਆਉਣੇ ਵਾਲਾ ਹੈ ਨਹੀਂ ਆ। ਆਹ ਲਓ ਜੀ, ਇਹ ਹੈਗੇ ਮੇਰੇ ਸੀਡ ਜਿਹੜੇ ਮੈਂ ਹਰ ਰੋਜ਼ ਸਵੇਰ ਨੂੰ ਇਹ ਬ੍ਰੇਕਫਾਸਟ ਦੇ ਵਿੱਚ ਪਾਉਂਦੀ ਹਾਂ। ਫਾਈਵ ਡੇਜ਼ ਮੇਰਾ ਬ੍ਰੇਕਫਾਸਟ ਦਹੀਂ ਮੈਂ ਲਾਈਕ ਕਰਦੀ ਹਾਂ, ਦਹੀਂ ਦਾ ਹੀ ਹੁੰਦਾ। ਪਹਿਲਾਂ ਮੈਨੂੰ ਲੱਗਦਾ ਹੁੰਦਾ ਸੀ ਕਿ ਮੇਰੇ ਗੋਡੇ ਗਿੱਟੇ ਜੁੜ ਜਾਣੇ ਆ, ਪਰ ਇਹਨਾਂ ਦਹੀਂ ਨਾਲ ਖਾਣ ਨਾਲ ਕੁਛ ਨਹੀਂ ਹੁੰਦਾ, ਇਹ ਸਾਡੇ ਕਈ ਵਾਰ ਵਹਿਮ ਹੋ ਜਾਂਦੇ ਆ। ਤੇ ਇਹ ਹੈਗੇ ਆ ਜੀ ਫਲੈਕਸੀਡ, ਇਹ ਹੈਗੀ ਅਲਸੀ ਵੀ ਆਪਾਂ ਇਹਨੂੰ ਕਹਿੰਦੇ ਆ, ਤੇ ਇਹਨੂੰ ਗ੍ਰਾਈਂਡ ਕਰ ਗ੍ਰਾਈਂਡ ਕੀਤਾ ਹੋਇਆ ਮਿਲ ਜਾਂਦੀ ਆ, ਤੇ ਇਹ ਇੱਕ ਚਮਚਾ ਮੈਂ ਇਹਦਾ ਵੀ ਨਾਲ ਪਾ ਲੈਣਾ ਹੁੰਦਾ ਆ। ਤੇ ਇਹ ਬਹੁਤ ਸਿਹਤ ਲਈ ਵਧੀਆ ਰਹਿੰਦੀ ਹੈ, ਤੇ ਤੁਹਾਡੀ ਤੁਹਾਨੂੰ ਅਲਸੀ ਜਿਹੜੀ ਹੈਗੀ ਹੈ ਇਹਨੂੰ ਖਾਣੀ ਚਾਹੀਦੀ, ਕਿਸੇ ਵੀ ਤਰੀਕੇ ਨਾਲ ਮਰਜ਼ੀ ਖਾ ਲਓ, ਪਰ ਮੈਂ ਇਹ ਗ੍ਰਾਈਂਡ ਕਰਦੀ ਕੀਤੀ ਹੋਈ ਮਿਲ ਜਾਂਦੀ ਹੈ ਤੇ ਆਪਾਂ ਉਹਨੂੰ ਦਹੀਂ ਦੇ ਵਿੱਚ ਘੋਲ ਲਈਦਾ ਆ।
ਲਓ ਜੀ, ਮੇਰਾ ਬ੍ਰੇਕਫਾਸਟ ਹੋ ਗਿਆ ਰੈਡੀ। ਛੋਟੀ ਜਿਹੀ ਡੱਬੀ 'ਚ ਪਾਉਂਦੀ ਹੁੰਦੀ ਹਾਂ, ਕਿਉਂਕਿ ਇਹ ਵੀ ਇੱਕ ਤਰੀਕਾ ਹੈ, ਤੁਸੀਂ ਜੇ ਆਪਣੇ ਆਪ ਦਾ ਧਿਆਨ ਰੱਖਣਾ, ਸਿਹਤ ਦਾ ਖਿਆਲ ਰੱਖਣਾ ਆ, ਇਹ ਇੱਕ ਬਹੁਤ ਵਧੀਆ ਤਰੀਕਾ ਆ। ਜਦੋਂ ਵੀ ਤੁਸੀਂ ਕੋਈ ਖਾਣਾ ਲੈਣਾ ਆ, ਖਾਣਾ ਤੇ ਛੋਟੇ ਭਾਂਡੇ 'ਚ ਪਾਓ। ਹੁਣ ਮੈਂ ਬਿਲਕੁਲ ਛੋਟੀ ਜਿਹੀ ਡੱਬੀ 'ਚ ਇਹ ਦਹੀਂ ਪਾਉਂਦੀ ਹਾਂ ਅਤੇ ਛੋਟੇ ਚਮਚੇ ਨਾਲ ਖਾਂਦੀ ਹਾਂ। ਜਦੋਂ ਤੁਸੀਂ ਵੱਡੇ ਚਮਚੇ ਨਾਲ ਖਾਂਦੇ ਆ ਤਾਂ ਉਹ ਤੁਹਾਡੇ ਦੋ ਦੋ ਤਿੰਨ ਚਮਚੇ ਹੁੰਦੇ ਆ, ਤਿੰਨਾਂ ਚਮ ਮਿੰਟ 'ਚ ਮੁੱਕ ਜਾਂਦੇ, ਇੱਕ ਮਿੰਟ 'ਚ। ਪਰ ਜੇ ਤੁਸੀਂ ਛੋਟੇ ਚਮਚੇ ਨਾਲ ਪਾ ਕੇ ਖਾਂਦੇ ਹੋ ਤਾਂ ਉਹ ਸਭ ਤੋਂ ਬੈਸਟ ਆ। ਤੁਸੀਂ ਛੋਟੇ ਚਮਚੇ 'ਚ ਪਾ ਕੇ ਛੋਟੇ ਚਮਚੇ ਨਾਲ ਖਾਇਆ ਕਰੋ। ਇਹ ਟ੍ਰਿਕ ਹੁੰਦੇ ਆ ਕਿ ਤੁਸੀਂ ਆਪਣੇ ਆਪ ਨੂੰ ਕਿੱਦਾਂ ਮੇਨਟੇਨ ਕਰ ਸਕਦੇ ਹੋ ਭਾਰ ਨੂੰ, ਹੈ ਨਾ। ਅਤੇ ਤੁਸੀਂ ਛੋਟੀ ਪਲੇਟ 'ਚ ਪਾ ਲਿਆ, ਛੋਟੀ ਕੌਲੀ ਲੈ ਲਿਆ ਕਰੋ ਅਤੇ ਭਾਵੇਂ ਕੌਲੀ ਛੋਟੀ ਲੈ ਕੇ ਉਹਨੂੰ ਭਰ ਲਓ, ਫਿਰ ਤੁਹਾਨੂੰ ਇੱਦਾਂ ਫੀਲ ਹੋਊਗਾ ਕਿ ਤੁਸੀਂ ਕੌਲੀ ਭਰੀ ਹੋਈ ਹੈ ਤੁਹਾਡੀ, ਭਰ ਕੇ ਕੌਲੀ ਖਾਧੀ ਹੈ। ਪਰ ਤੁਹਾਨੂੰ ਇਹ ਨਹੀਂ ਫੀਲ ਹੋਣਾ ਕਿ ਛੋਟੀ ਕੌਲੀ ਖਾਧੀ, ਇਹ ਲੱਗੂਗਾ ਕਿ ਭਰ ਕੇ ਖਾਧੀ ਆ। ਅਤੇ ਛੋਟੇ ਚਮਚੇ ਨਾਲ ਖਾਓ ਅਤੇ ਤੁਹਾਡਾ ਆਪਣੇ ਆਪ ਹੀ ਬ੍ਰੇਨ ਨੂੰ ਪਤਾ ਲੱਗ ਜਾਂਦਾ ਕਿ ਤੂੰ ਬਹੁਤ ਖਾ ਲਿਆ ਅੱਜ, ਹੈ ਨਾ। ਅਤੇ ਲਓ ਜੀ, ਆਪਾਂ ਬ੍ਰੇਕਫਾਸਟ ਕਰਕੇ ਸਾਈਡ 'ਤੇ ਰੱਖਤਾ ਅਤੇ ਹੁਣ ਆਪਾਂ ਬਣਾ ਪਾਉਣ ਲੱਗੇ ਹਾਂ ਚਾਹ। ਅਤੇ ਇੱਧਰ ਦੇਖ ਲਓ, ਹੁਣ ਮੇਰੇ ਰਾਜੇ ਦੇ ਵੀ ਕੰਮ ਹੋਣੇ ਅਤੇ ਥੋੜ੍ਹੀ ਜਿਹੀ ਮੈਂ ਚਾਹ ਨੂੰ ਕਰੂੰਗੀ ਠੰਡੀ। ਜਦੋਂ ਆਪਾਂ ਚਾਹ ਨੂੰ ਮਾੜੀ ਜਿਹੀ ਠੰਡੀ ਕਰ ਲੈਂਦੇ ਹਾਂ ਜਾਂ ਫੈਂਟ ਲੈਂਦੇ ਹਾਂ, ਫਿਰ ਤਾਂ ਗੇੜੇ ਕੱਢ ਫੈਂਟ ਲੈਂਦੇ ਹਾਂ, ਤਾਂ ਫਿਰ ਉਹ ਨਾ ਕੱਪਾਂ ਦੇ ਉੱਪਰ ਮਲਾਈ ਨਹੀਂ ਆਉਂਦੀ। ਕਿਹੜੇ ਜਿਹੜੇ ਨਹੀਂ ਲਾਈਕ ਕਰਦੇ ਮਲਾਈ ਆਉਣਾ, ਅਤੇ ਉਹਨੂੰ ਮਾੜੀ ਜਿਹੀ, ਭਾਵੇਂ ਬਹੁਤੀ ਜ਼ਿਆਦਾ ਨਹੀਂ, ਮਾੜੀ ਜਿਹੀ ਫੈਂਟ ਲਿਆ ਕਰੋ ਅਤੇ ਉਹਦੇ ਨਾਲ ਮਲਾਈ ਨਹੀਂ ਆਉਂਦੀ। ਅਤੇ ਹੁਣ ਦੇਖ ਲਓ, ਇੱਥੇ ਫਿਰ ਉਹਨੇ ਆ ਜਾਣਾ ਗੇੜੇ ਕੱਢਦਾ, ਮੈਨੂੰ ਲੋਟ ਨਹੀਂ ਆਉਂਦਾ ਉਹ ਜਿੰਨ ਤੱਕ ਉਹਨੇ ਨਹਾਉਣ ਨਹੀਂ ਜਾਂਦਾ। ਅਤੇ ਮਸਤ ਗਿਆ ਅੱਜ ਵੀਕਐਂਡ ਆ ਅਤੇ ਮਸਤਿਆ ਹੋਇਆ ਕਿ ਹੁਣ ਉਹ ਖੇਡਣਾ ਫਿਰਦਾ ਹੈ ਕਿ ਖੇਡਣਾ ਆ, ਮੈਂ ਨਹੀਂ ਨਹਾਉਣ ਜਾਣਾ। ਅਤੇ ਆ ਲਓ ਜੀ, ਆਪਾਂ ਚਾਹ ਪਾ ਲਈ ਅਤੇ ਪਤੀਲੇ ਦੇ ਵਿੱਚ ਪਾਤਾ ਪਾਣੀ। ਮੈਂ ਪਾਣੀ ਪਾ ਕੇ ਰੱਖਤਾ ਅਤੇ ਵੈਸੇ ਮੈਂ ਪਤੀਲੇ ਛੱਡਦੀ ਨਹੀਂ ਹੁੰਦੀ, ਮੈਂ ਭਾਂਡੇ ਸਵੇਰ ਨੂੰ ਫਟਾਫਟ ਹੁੰਦੇ ਜਿਹੜੇ ਧੋ ਕੇ ਜਾਂਦੀ ਹਾਂ। ਅਤੇ ਜੇ ਕੱਪ ਵਗੈਰਾ ਕੋਈ ਰਹਿ ਜਾਏ ਤਾਂ ਮੈਂ ਉਹਦੇ ਵਿੱਚ ਕੱਪ 'ਚ ਹਮੇਸ਼ਾ ਪਾਣੀ ਪਾ ਕੇ ਰੱਖ ਜਾਂਦੀ, ਕਿਉਂਕਿ ਚਾਹ ਫਿਰ ਜੰਮਦੀ ਨਹੀਂ ਬਿਲਕੁਲ ਵੀ, ਬਿਲਕੁਲ ਨਹੀਂ ਜੰਮਦੀ ਚਾਹ ਜੇ ਤੁਸੀਂ ਉਹਨਾਂ ਵਿੱਚ ਪਾਣੀ ਪੂਣੀ ਪਾਇਆ ਹੋਵੇ। ਆ ਲਓ ਜੀ, ਡੈਡੀ ਦੇ ਗੇੜੇ ਅੱਜ ਪੂਰੇ ਐਕਸਰਸਾਈਜ਼ ਕਰਾ ਰਿਹਾ, ਉਹ ਗੇੜੇ ਕਢਾ ਰਿਹਾ ਆ। ਅਤੇ ਹੁਣ ਉਹ ਲੋਟ ਨਹੀਂ ਆਉਂਦਾ ਅਤੇ ਬਸ ਉਹਨੇ ਇੱਦਾਂ ਗੇੜੇ ਕੱਢੀ ਜਾਣੇ ਜਿੰਨਾ ਚੱਕ ਹੁਣ ਉਹ ਇੱਕ ਪਾਸੇ ਦੀ ਜਾਂਦਾ, ਦੂਜੇ ਪਾਸੇ ਦੀ ਆ ਜਾਂਦਾ ਆ। ਅਤੇ ਇਹਨੇ ਹੁਣ ਇੱਦਾਂ ਗੇੜੇ ਕੱਢਣੇ ਅਤੇ ਬਸ ਜਦੋਂ ਫਿਰ ਆ ਗਿਆ, ਫਿਰ ਥੱਕ ਗਿਆ, ਫਿਰ ਇਹਨੇ ਬਹਿ ਕੇ ਨਹਾ ਆਉਣਾ ਪਈ। ਅਤੇ ਇਹਨੂੰ ਅਸੀਂ ਨਵਾਉਂਦੇ ਹੁੰਦੇ ਹਾਂ ਇੱਕ ਦਿਨ ਛੱਡ ਕੇ, ਹਰ ਇੱਕ ਦਿਨ ਛੱਡ ਕੇ ਅਸੀਂ ਨਵਾਉਂਦੇ ਹਾਂ। ਇਹ ਨਹਾਉਂਦਾ ਹੈਗਾ ਸ਼ਾਵਰ ਦੇ ਵਿੱਚ, ਸ਼ਾਵਰ ਔਨ ਕਰ ਦਿੰਦੇ ਹਾਂ ਅਤੇ ਫਿਰ ਇਹ ਬੜਾ ਮਸਤ ਹੋ ਕੇ ਨਹਾਉਂਦਾ ਆ। ਅਤੇ ਚਲੋ ਜੀ, ਅੱਜ ਹੁਣ ਦੇਖ ਲਓ ਜੀ, ਮੇਰੇ ਕੋਲ ਪਾਣੀ ਪੀਣ ਦਾ ਟਾਈਮ ਨਹੀਂ ਅੱਜ। ਹੁਣ ਮੈਂ ਇੱਥੇ ਖੜ੍ਹ ਕੇ ਫਟਾਫਟ ਜਿਹੜਾ ਅੱਧਾ ਗਲਾਸ ਪੀਣਾ ਪੀ ਕੇ ਅਤੇ ਉਹ ਤੋਂ ਬਾਅਦ ਆਪਾਂ ਪੀਵਾਂਗੇ ਚਾਹ। ਚਾਹ ਪੀਣ ਦੇ ਨਾਲ ਨਾਲ ਬਸ ਫਿਰ ਆਪਣੀ ਉਹੀ ਰੂਟੀਨ ਹੋ ਜਾਣੀ, ਤੁਰ ਪੈਣੀ ਹੈ। ਹਜੇ ਉੱਦਾਂ ਧੁੱਪ ਬਹੁਤ ਨਿਕਲੀ ਹੈ, ਪਰ ਟਾਈਮ ਹਜੇ ਸੱਤ ਵਜੇ ਆ। ਅੱਜ ਵੀਕਐਂਡ ਕਰਕੇ ਆਪਾਂ ਥੋੜ੍ਹਾ ਜਿਹਾ ਲੇਟ ਜਾਂਦੇ ਹੁੰਦੇ, ਹਜੇ ਸੱਤ ਹੀ ਵਜੇ ਆ। ਅਤੇ ਠੰਡ ਬਹੁਤ ਹੈ, ਇਸ ਕਰਕੇ ਵੱਡਾ ਸਾਰਾ ਮੋਟਾ ਸਾਰਾ ਮੈਂ ਤਾਂ ਪਜਾਮਾ ਪਾ ਲਿਆ।
ਤੇ ਹੁਣ ਫਟਾਫਟ ਹੁਣ ਉਹ ਤਾਂ ਮੈਨੂੰ ਲੱਗਦਾ ਨਹਾਉਣ ਜਾਂਦਾ ਨਹੀਂ, ਤੇ ਮੈਨੂੰ ਲੱਗਾ ਕਿ ਮੈਂ ਭਾਂਡੇ ਧੋ ਦਿਆਂ ਫਟਾ ਤੇ ਜਲਦੀ ਦੇਣੇ ਧੋ ਕੇ, ਤੇ ਫਿਰ ਅਸੀਂ ਹੋ ਜਾਣੀ ਸਾਡੀ ਹੋ ਜਾਣੀ ਕੰਮ ਦੀ ਤਿਆਰੀ। ਹੁਣ ਫਿਰ ਆਪਾਂ ਆਪਾਂ ਕੰਮ 'ਤੇ ਜਾਵਾਂਗੇ। ਕੰਮ ਤੋਂ ਆਪਾਂ ਲਾ ਕੇ ਆਵਾਂਗੇ, ਚਾਰ ਪੰਜ ਘੰਟੇ ਮੈਂ ਲਾਉਣੇ ਆ ਕੰਮ 'ਤੇ। ਰਾਜਾ ਨਹੀਂ ਸਾਡਾ ਲੋਟ ਆਉਂਦਾ, ਇਹਨੇ ਨਾ ਇਹ ਤਾਂ ਮਸਤ ਗਿਆ ਪੂਰੀ ਤਰ੍ਹਾਂ, ਤੇ ਪਤਾ ਨਹੀਂ ਕਿੰਨੇ ਕੁ ਗੇੜੇ ਕੱਢ ਗਿਆ, ਮਸਤ ਗਿਆ ਹੁਣ ਉਹ। ਇਹ ਮੈਂ ਕਿਹਾ ਚੱਲ ਰਹਿਣ ਦੇ ਨਵਾਉਣ ਨੂੰ ਅੱਜ, ਕਿ ਚੱਲ ਕੱਲ੍ਹ ਨੂੰ ਨਹਾ ਲੂਗਾ। ਐਵੇਂ ਨਹੀਂ ਅਸੀਂ ਕਰਨਾ, ਅਸੀਂ ਵੀ ਉਹ ਪੱਕੇ ਆ ਕਿ ਅਸੀਂ ਨਵਾ ਕੇ ਹੀ ਹਟਣਾ ਅੱਜ। ਤੇ ਹੁਣ ਅਸੀਂ ਉਹਨੂੰ ਨਵਾ ਕੇ ਹਟਣਾ। ਇਹ ਦੇਖ ਲਓ ਵੀ ਪਤਾ ਨਹੀਂ ਕਿੰਨਾ ਚਿਰ ਲੱਗ, ਕੰਮ ਤੋਂ ਭਾਵੇਂ ਅਸੀਂ ਲੇਟ ਹੋ ਜਾਈਏ, ਚਾਹ ਭਾਵੇਂ ਸਾਡੀ ਠੰਡੀ ਹੋ ਜੇ, ਪਰ ਅਸੀਂ ਤਾਂ ਨਵਾ ਕੇ ਹੀ ਹਟਣਾ ਇਹਨੂੰ। ਮੈਂ ਤਾਂ ਕਿਹਾ ਛੱਡ ਦਿਓ, ਰਹਿਣ ਦਿਓ ਅੱਜ ਨਵਾਉਣ ਨੂੰ, ਸਪਰੇਅ ਮਾਰ ਦਿਓ ਪਾਣੀ ਵਾਲੀ, ਪਰ ਨਹੀਂ, ਉਹ ਕਹਿੰਦਾ ਨਾ ਜੀ ਮੈਂ ਤਾਂ ਨਵਾਉਣਾ ਹੈ, ਤੇ ਉਹ ਕਹਿੰਦਾ ਮੈਂ ਨਹਾਉਣਾ ਨਹੀਂ ਅੱਜ। ਹੁਣ ਇਹਨਾਂ ਦਾ ਪੂਰਾ ਕੰਪੀਟੀਸ਼ਨ ਚੱਲਦਾ। ਐਂਡ 'ਤੇ ਨਹਾਉਣਾ ਤਾਂ ਪੈਣਾ ਹੀ, ਜਦੋਂ ਥੱਕ ਗਿਆ ਫਿਰ ਆਪੇ ਆ ਕੇ ਕੋਲੇ ਬਹਿ ਜਾਂਦਾ ਵੀ ਚੱਕ ਲਓ ਹੁਣ, ਬਿਠਾ ਲਓ, ਕਰ ਲਓ ਜਿਹੜਾ ਕੁਛ ਕਰਦਾ, ਮੈਂ ਥੱਕ ਗਿਆ, ਮੈਂ ਨਹੀਂ। ਤੇ ਵੈਸੇ ਉੱਦਾਂ ਘੱਟ ਹੀ ਕਰਦਾ ਹੁੰਦਾ ਨਹਾਉਣ ਲਈ, ਇਹ ਬਹੁਤਾ ਕਦੇ ਕਰਦਾ ਨਹੀਂ। ਮੇਰੇ ਖਿਆਲ ਅੱਜ ਨਾ ਦਿਨ ਬਹੁਤ ਚੜ੍ਹ ਗਿਆ, ਵੀਕਐਂਡ ਆ, ਧੁੱਪ ਨਿਕਲੇ ਬਾਹਰ, ਤੇ ਇਸ ਕਰਕੇ ਉਹਨੂੰ ਲੱਗਦਾ ਆ ਕਿ ਮੈਂ ਨਾ ਬਈ ਮੈਂ ਨਹਾਉਣ ਦਾ ਮੇਰਾ ਟਾਈਮ ਲੰਘ ਗਿਆ। ਲਓ ਜੀ, ਆਪਾਂ ਚੱਲ ਪਏ ਕੰਮ 'ਤੇ। ਠੰਡ ਬਹੁਤ, ਦੇਖ ਲਓ ਮੈਂ ਕਿੱਡਾ ਸਾਰਾ ਟੋਪਾ ਪਾ ਲਿਆ ਆ। ਮੈਂ ਉੱਥੇ ਵੀ ਇੱਕ ਕਿਸੇ ਦਾ ਸਮਾਨ ਫੜ ਕੇ ਲਿਆਉਣਾ ਸੀ ਤੇ ਚੱਲੀ ਹਾਂ। ਇੰਨੀ ਜ਼ਿਆਦਾ ਠੰਡ ਆ ਨਾ, ਨਾ ਤਾਂ ਹੱਥ ਕੰਮ ਕਰਦੇ ਆ ਤੇ ਨਾ ਤੁਰ ਹੁੰਦਾ, ਉੱਤੋਂ ਮੂਹਰੇ ਠੰਡੀ ਠੰਡੀ ਹਵਾ ਆਉਂਦੀ ਆ। ਦੇਖ ਲਓ ਇਦਾਂ ਦੇ ਹਾਲਾਤ ਆ ਸਵੇਰ ਦੇ ਕੰਮ ਕਰ ਲੈਂਦੇ। ਕੰਮ ਕੋਈ ਵੀ ਵੱਡਾ ਸੌਖਾ ਨਹੀਂ ਹੁੰਦਾ। ਜੇ ਆਪਾਂ ਕਹਿ ਦਈਏ ਕੰਮ ਬਹੁਤ ਸੌਖੇ ਆ ਜੀ, ਪੈਸੇ ਬਹੁਤ ਬਣਦੇ ਆ, ਨਹੀਂ ਜੀ, ਇੱਦਾਂ ਨਹੀਂ ਹੈਗਾ। ਮਿਹਨਤ ਦੇ ਨਾਲ ਹੀ ਸਾਰਾ ਕੁਛ ਬਣਦਾ ਆ। ਤੇ ਤੇ ਬਹੁਤ ਜ਼ਿਆਦਾ ਠੰਡ ਹੈਗੀ ਆ ਹੁਣ, ਮਾਈਨਸ ਦੋ ਹੈਗਾ ਤੁਰਿਆ ਜਾਂਦਾ ਟੈਂਪਰੇਚਰ ਅੱਜ। ਤੇ ਹੋ ਸਕਦਾ ਲੇਟਰ ਔਨ ਥੋੜ੍ਹਾ ਜਿਹਾ ਵਧੀਆ ਵੀ ਹੋ ਜਾਵੇ। ਕਈ ਵਾਰ ਹੁੰਦਾ ਕਿ ਸ਼ਾਮ ਜੇ ਤੱਕ, ਜਿੱਦਾਂ ਦੋ ਤਿੰਨ ਵਜੇ ਤੱਕ ਬੜੀ ਸੋਹਣੀ ਧੁੱਪ ਨਿਕਲੀ ਹੁੰਦੀ ਆ। ਤੇ ਹੋਪ ਤੁਹਾਨੂੰ ਮੇਰਾ ਬਲੌਗ ਅੱਜ ਦਾ ਪਸੰਦ ਆਇਆ ਹੋਊਗਾ। ਜੇ ਤੁਸੀਂ ਮੇਰੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਦੀਆਂ ਮੇਰੀਆਂ ਗੱਲਾਂ ਤੇ ਅੱਜ ਆਪਾਂ ਬਸ ਇਦਾਂ ਹੀ ਸਾਰੇ ਕੰਮ ਕੀਤੇ ਆ। ਤੇ ਹੁਣ ਇਹ ਹਜੇ ਸਵੇਰ ਸਵੇਰ ਦਾ ਟਾਈਮ ਆ ਜੀ, ਸਵੇਰ ਦੀ ਮੇਰੀ ਜੋਬ ਲੱਗੀ ਸੀ, ਤੇ ਹੁਣ ਮੈਂ ਆਪਾਂ ਉਹ ਬੇਬੇ ਦਾ ਸਮਾਨ ਫੜ ਕੇ ਲਿਆਉਂਗੀ ਤੇ ਉਹਦੀ ਲਿਸਟਾਂ ਲੈ ਕੇ ਆਉਣੀਆਂ ਹੁੰਦੀਆਂ ਕਿ ਉਹਨੇ ਸਮਾਨ ਕੀ ਕੀ ਚਾਹੀਦਾ ਹੁੰਦਾ ਉਹਨੂੰ। ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਚਲੋ ਜੀ, ਬੇਬੇ ਦੇ ਘਰੇ ਪਹੁੰਚ ਗਏ ਆਪਾਂ।